ਰਿਕਵਰੀ ਕਰਾਉਣ ਵਾਸਤੇ ਅਸੀਂ ਆਈ ਸੀ।
ਜੀ।
ਇਹਨੇ ਆ ਇੱਥੇ ਦੱਸਿਆ ਸੀਗਾ ਵੀ ਆਹ ਜਿਹੜਾ ਦਰਖਤ ਹੈ, ਇਹਦੇ ਵਿੱਚ ਅਸੀਂ ਵਿਕਾਸ ਬਾਵੇ ਜਿਹੜਾ ਪਿਸਟਲ ਰੱਖਿਆ ਹੋਇਆ।
ਹਾਂ ਜੀ।
ਅਸੀਂ ਅਜੇ ਸਰਚ ਕਰ ਹੀ ਰਹੇ ਸੀ, ਇਹਨੇ ਇੱਕਦਮ ਪਰਲੀ ਸਾਈਡ ਤੋਂ ਸਾਨੂੰ ਗਲਤ ਦੱਸਿਆ ਪਹਿਲਾਂ ਇਹਨੇ ਇਹਨੇ ਦੂਜੀ ਸਾਈਡ ਤੋਂ ਪਿਸਟਲ ਚੱਕ ਕੇ ਇਹਨੇ ਫਾਇਰ ਕੀਤਾ ਸਾਡੇ।
ਅੱਛਾ ਜੀ, ਠੀਕ ਹੈ। ਮਤਲਬ ਇੱਕਦਮ ਇੱਕ ਹੱਥ ਪਾ ਕੇ ਕੱਢ ਲਿਆ ਉਹਨੇ ਕਿ ਥੋੜ੍ਹਾ ਜਿਹਾ ਖੁੱਲਿਆ?
ਹਾਂ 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 ਹੱਥ ਪਾ ਕੇ, ਹੱਥ ਪਾ ਕੇ ਦੀ ਸਾਈਡ 'ਤੇ ਉੱਪਰ ਹੀ ਸੀਗਾ।
ਅੱਛਾ,
ਇਹਨੇ ਪਿਸਟਲ
ਸਰ, ਕਿੰਨੇ ਰਾਉਂਡ ਫਾਇਰ ਕਰੇ ਜੀ?
ਇੱਕ ਮਿੰਟ, ਇੱਕ ਮਿੰਟ, ਇੱਕ ਹਾਂ,
ਇੱਕ ਰਾਊਂਡ ਫਾਇਰ ਕੀਤਾ ਇਹਨੇ। ਉਹ ਅਸੀਂ ਆਪਣੀ ਸਾਈਡ ਹੋ ਕੇ ਕੀਤਾ ਤਾਂ ਉਹ ਕਾਰ 'ਚ ਵੀ ਮੈਂ ਸੀਗਾ ਜੀ, ਮਿਸ ਮਿਸ ਹੋਇਆ।
ਤੁਸੀਂ ਸੀਗੇ ਮੌਕੇ ਤੇ?
ਉਸ ਤੋਂ ਬਾਅਦ ਅਸੀਂ ਰਿਟੈਲੀਏਟ ਜਿਹਨੂੰ ਮੈਂ ਹਵਾਈ ਫਾਇਰ ਕੀਤਾ ਇਹਨੂੰ ਰੋਕਣ ਲਈ, ਪਰ ਇਹ ਰੁਕਿਆ ਨਹੀਂ।
ਅੱਛਾ,
ਇਹ ਦੁਬਾਰਾ ਫਿਰ ਜਦੋਂ ਟਰਨ ਹੋਇਆ ਇੱਧਰ, ਇੱਥੇ ਪਹੁੰਚ ਗਿਆ, ਭੱਜਣ ਲੱਗਾ, ਨੀਚੇ ਨੂੰ ਜਾਣ ਲੱਗਿਆ ਜੀ। ਜਦੋਂ ਹਾਂ ਜਦੋਂ ਇਹ ਦੁਬਾਰਾ ਫਿਰ ਟਰਨ ਹੋਇਆ, ਫਿਰ ਫਾਇਰ ਕਰਨ ਲੱਗਾ ਜੀ ਸਾਡੇ ਵੱਲ, ਤਾਂ ਅਸੀਂ ਮੁਲਾਜ਼ਮਾਂ ਨੂੰ ਨਹੀਂ ਨਹੀਂ ਸਿੱਧੇ ਸੀ, ਓਟ ਹੈ ਨਹੀਂ ਸੀਗੀ।
ਇਹ ਵਾਲੇ ਪਾਸੇ, ਠੀਕ ਹੈ। ਤੁਸੀਂ ਕਿਸੇ ਦੀ ਊਠ ਤੋਂ ਫਾਇਰ ਕੀਤਾ ਜਾਂ? ਅੱਛਾ,
ਤਾਂ ਮੁਲਾਜ਼ਮਾਂ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਇਹਦੀ ਲੱਤ 'ਚ ਫਾਇਰ ਕੀਤਾ ਤਾਂ ਇੱਥੇ।
ਜਸ਼ਨਵੀਰ ਜੀ, ਫਾਇਰ ਤੁਸੀਂ ਕੀਤਾ ਆਪਣੇ ਸਰਵਿਸ ਰਿਵਾਲਵਰ ਤੋਂ?
ਹਾਂਜੀ,
ਇੱਕੋ ਹੀ ਫਾਇਰ ਕੀਤਾ
ਇੱਕ ਫਾਇਰ ਹਵਾਈ ਫਾਇਰ ਕੀਤਾ ਜੀ, ਉਸ ਤੋਂ ਬਾਅਦ
ਤੁਸੀਂ? ਆਈ ਕੀਤਾ, ਇੱਕ ਉਹਨੇ ਕੀਤਾ, ਤੇ ਉਹਨੇ ਕਿੰਨੇ ਫਾਇਰ ਕੀਤੇ?
ਉਹਨੇ ਵੀ ਕੀਤਾ।
ਜਿਹੜੀ ਗੱਡੀ ਤੇ ਲੱਗਿਆ ਉਹ ਕਿਹੜੀ ਗੱਡੀ ਸੀ?
ਆਹ ਗੱਡੀ।
ਦੇਖ ਲਈ ਸਰ? ਆਹ ਦਿਖਾਓ ਸਰ, ਤੁਸੀਂ ਦਿਖਾਓ ਆ ਕਰੋ ਫੋਟੋ।
ਆਇਆ।
ਸਰ, ਇੱਧਰ ਜੀ ਪਲੀਜ਼। ਉਹ ਯਾਰ, ਥਮ तो ਇੱਧਰ ਆ ਜਾਓ।
ਤੁਸੀਂ ਇੱਧਰ ਆਓ ਨਾ ਫਿਰ, ਉਲਟੇ ਪਾਸੇ ਜਾ ਰਹੇ ਹੋ।
ਸੁੱਖੀ, ਇੱਧਰ ਆਓ ਨਾ ਥਮ।
ਇੱਧਰ ਆਓ।
ਸਰ ਕਿੱਥੇ ਹੈ ਜੀ?
ਲੱਗਿਆ, ਦੇਖੋ, ਦਿਖ ਰਿਹਾ?
ਹਾਂਜੀ ਹਾਂਜੀ।
ਉਹਦਾ ਕਲੋਜ਼ ਅਪ ਵੀ ਕਰ ਲਿਓ।
ਸਰ ਕਰੇ ਉਂਗਲ।
ਅੱਛਾ, ਉਹਦਾ ਫਾਇਰ ਸਰ ਇੱਥੇ ਲੱਗਿਆ ਜੀ, ਜਿਹੜਾ ਪਹਿਲਾ ਫਾਇਰ ਕਰਿਆ ਜੀ ਉਹਨੇ?
ਹਾਂਜੀ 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 ਹਾਂਜੀ, ਦੂਜਾ ਕਰਨ ਲੱਗਿਆ ਜੀ, ਫਿਰ ਅਸੀਂ ਇਹਨਾਂ ਨੂੰ ਫਿਰ ਨਿਊਟਰਲਾਈਜ਼ ਕਰ ਲਿਆ।
ਉਹਨੇ ਇੱਕੇ ਫਾਇਰ ਕਰਿਆ ਜੀ? ਠੀਕ ਹੈ, ਓਕੇ।
ਅਸੀਂ ਆ ਰਹੇ ਰਿਕਵਰੀ ਕਰਾਉਣ।
ਐਚਓ ਏਰੋ ਸਿਟੀ ਤੇ ਸਾਡੇ ਇੰਸਪੈਕਟਰ ਵੀ ਨਾਲ ਸੀਗੇ। ਸੋ ਜਦੋਂ ਲੈ ਕੇ ਆਏ ਇੱਥੇ, ਤਾਂ ਇੱਥੇ ਜਦੋਂ ਰਿਕਵਰੀ ਕਰਨ ਲੱਗੇ, ਉਸ ਦੌਰਾਨ ਉਹਨੇ ਜਿਹੜਾ ਹੈਗਾ ਵੈਪਨ ਜਿੱਥੇ ਲੁਕੋਇਆ ਸੀਗਾ, ਉਹ ਵੈਪਨ ਲੈ ਕੇ ਪੁਲਿਸ ਦੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਤੇ ਸਾਡੇ ਮੁਲਾਜ਼ਮ ਬਾਲ-ਬਾਲ ਬਚੇ। ਜਿਹੜੀ ਪੁਲਿਸ ਦੀ ਸਾਡੀ ਗੱਡੀ ਹੈ, ਉਹ 'ਤੇ ਫਾਇਰ ਹਿੱਟ ਕੀਤਾ, ਤੋ ਜਿਹੜੀ ਆਤਮ ਰੱਖਿਆ ਦੇ ਵਿੱਚ ਇਹਨੇ ਰਿਟੈਲੀਏਸ਼ਨ ਜਿਹੜਾ ਐਕਸ਼ਨ ਲਿਆ, ਉਹਦੇ ਵਿੱਚ ਇਹਦੇ ਪੈਰ ਦੇ ਵਿੱਚ ਗੋਲੀ ਵੱਜੀ ਹੈ। ਸੋ ਇਹ ਜਿਹੜਾ ਘਾਇਲ ਹੈਗਾ ਵਿਅਕਤੀ, ਇਹਨੂੰ ਅਸੀਂ ਹਸਪਤਾਲ ਭੇਜ
ਸਰ ਕਿੰਨੇ
ਤੇ ਸਰ, ਕਿਹੜੀ ਗੈਂਗ ਤੋਂ ਸੰਬੰਧ ਰੱਖਦੇ ਹੈ ਤੇ ਉਹਨਾਂ ਦੇ ਕ੍ਰਿਮੀਨਲ ਬੈਕਗ੍ਰਾਉਂਡ ਦੀ ਜੇ ਆਪਾਂ ਗੱਲ ਕਰ ਲਈਏ?
ਦਿੱਤਾ। ਦੇਖੋ, ਕੋਈ ਵਿਅਕਤੀ ਲੋਨ ਵੁਲਫ ਹੋਵੇ, ਕਿਸੇ ਛੋਟੇ-ਮੋਟੇ ਗੈਂਗ ਦਾ ਹੋਵੇ, ਕਿਸੇ ਬੜੇ ਗੈਂਗ ਦਾ ਹੋਵੇ, ਸਾਨੂੰ ਉਹਦੇ ਨਾਲ ਫਰਕ ਨਹੀਂ ਪੈਂਦਾ।
ਹੂੰ।
ਸਾਡਾ ਮਕਸਦ ਕਲੀਅਰ ਹੈ। ਸਾਡਾ ਇਹ ਹੈਗਾ ਕਿ ਜੋ ਵੀ ਵਿਅਕਤੀ ਲੋਕਾਂ ਦੀ ਸ਼ਾਂਤੀ ਨੂੰ ਭੰਗ ਕਰਦਾ ਹੈ, ਲੋਕਾਂ ਨੂੰ ਤੰਗ ਪਰੇਸ਼ਾਨ ਕਰਦਾ ਹੈ, ਉਹ ਜੋ ਵੀ ਅਪਰਾਧੀ ਕਿਸਮ ਦੀ ਗੱਲ ਕਰੇਗਾ, ਉਹਨੂੰ ਅਸੀਂ ਨਹੀਂ ਬਖਸ਼ਾਂਗੇ। ਜਿਹੜੀ ਇਹੀ ਸਾਡੀ ਡਿਊਟੀ ਹੈ ਤੇ ਇਹਦੀ ਅਸੀਂ ਪਾਲਣਾ।
ਸਰ ਉਹਨੇ ਕਿੰਨੇ ਫਾਇਰ ਕੀਤੇ?
ਉਹਦੇ ਜਿਹੜਾ ਹੈਗਾ ਇੱਕ ਫਾਇਰ ਕੀਤਾ, ਇੱਕ ਖੋਲ ਸਾਨੂੰ ਜਿਹੜਾ ਹੈਗਾ ਉਹ ਮਿਲਿਆ ਮੌਕੇ ਤੋਂ, ਤੇ ਜਿਹੜਾ ਪਿਸਟਲ ਹੈਗਾ ਬੱਤੀ ਬੋਰ ਦਾ, ਉਹ ਮਿਲਿਆ, ਉਹਦੇ ਵਿੱਚ ਤਿੰਨ ਜਿੰਦਾ ਰਾਉਂਡ ਮਿਲੇ।
ਉਹ ਰਿਕਵਰ ਹੋ ਗਿਆ।
ਤੇ ਸਰ, ਹੋਰ ਰਿਕਵਰੀ ਕੁਛ ਹੋਈ ਹੈ? ਇਸ ਏਰੀਆ ਦੇ ਵਿੱਚ ਲੈ ਕੇ ਆਏ ਸੀ ਕਿ ਰਿਕਵਰੀ ਵਾਸਤੇ ਕੁਝ ਹਜੇ ਤੱਕ ਕੁਝ ਇਨਵੈਸਟੀਗੇਸ਼ਨ ਚੱਲ ਰਹੀ ਹੈ?
ਉਹੀ ਬਾਕੀ ਜਿਹੜੀ ਡਿਟੇਲਸ ਰਿਕਵਰੀ ਦੀ ਹੈਗੀ, ਅਸੀਂ ਪ੍ਰੈਸ ਨੋਟ ਰਾਹੀਂ ਤੁਹਾਡੇ ਨਾਲ ਸ਼ੇਅਰ ਕਰ।
ਠੀਕ ਹੈ।
ਇਹ ਕਿੰਨੇ ਵਜੇ ਸਰ ਹੋਣਾ ਇੰਸੀਡੈਂਟ?
ਇਹ ਕੁਝ ਦੇਰ ਪਹਿਲੇ ਦਾ ਹੈਗਾ ਜੀ, ਸਾਡੀ ਟੀਮ ਇੱਥੇ ਸੀਗੀ, ਹੁਣ ਮੌਕੇ ਤੇ ਆਏ, ਬਾਕੀ ਡਿਟੇਲ ਤੁਹਾਨੂੰ ਦੇਣਗੇ।
ਠੀਕ ਹੈ, ਤੇ ਬਿਲਕੁਲ ਐਸਐਸਪੀ ਮੋਹਾਲੀ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨਾਲ ਇੱਕ ਵਾਰ ਫਿਰ ਗੱਲ ਕਰ ਲੈਂਦੇ। ਐਸਐਸਪੀ ਸਾਹਿਬ, ਕਿਉਂਕਿ ਇੱਕ ਵੱਡਾ ਇੱਕ ਵੱਡਾ ਆਪਰੇਸ਼ਨ ਜਿਹੜਾ ਦੇਖਣ ਨੂੰ ਮਿਲ ਰਿਹਾ।
ਭਾਜੀ, ਮੋਬਾਈਲ ਪਿੱਛੇ ਰੱਖੋ।